ਦੋਸਤੋ, ਕਲਮ ਦਾ ਧਣੀ, ਪੰਜਾਬ ਦੀ ਬੁਲੰਦ ਆਵਾਜ਼, ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ, ਜਿਹਨੇ ਚੜ੍ਹਦੀ ਜਵਾਨੀ ਦੇ ਵਿੱਚ ਪੈਰ ਰੱਖਿਆ, ਬੜੀਆਂ ਮਾਪਿਆਂ ਦੀਆਂ ਦੁਆਵਾਂ ਦੇ ਨਾਲ ਗੱਭਰੂ ਹੋਇਆ ਤੇ ਜਦੋਂ ਗਾਇਆ, ਅੱਤ ਗਾਇਆ, ਸਿਰਾ ਗਾਇਆ। ਟਿੱਬਿਆਂ ਦੇ ਪੁੱਤ ਨੇ ਕਮਾਲ ਕਰਕੇ ਰੱਖ ਦਿੱਤੀ। ਦੁਸ਼ਮਣਾਂ ਦੇ ਤੇ ਵੈਰੀਆਂ ਦੇ ਦੰਦ ਜੁੜ ਕੇ ਰਹਿ ਗਏ। ਚੜ੍ਹਦੀ ਜਵਾਨੀ ਦੇ ਵਿੱਚ ਪੈਰ ਰੱਖਿਆ ਤੇ ਨਾਲ ਹੀ ਗਾ ਦਿੱਤਾ 295। ਕਰਮ ਕਾਂਡ ਦੇ ਉੱਤੇ ਚੋਟ ਕੀਤੀ ਤੇ ਵਹਿਮਾਂ ਭਰਮਾਂ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਤੇ ਸੋਚਣ ਵਾਸਤੇ ਮਜਬੂਰ ਕਰ ਦਿੱਤਾ ਕਿ ਸੱਚ ਸੱਚ ਹੁੰਦਾ ਹੈ। ਫਿਰ ਕਿਸਾਨੀ ਸੰਘਰਸ਼ ਚੱਲਿਆ, ਦਿੱਲੀ ਦੀਆਂ ਬਰੂਹਾਂ ਤੇ ਲੋਕ ਬੈਠੇ, ਸਾਰਿਆਂ ਨੇ ਯੋਗਦਾਨ ਪਾਇਆ, ਪਰ ਉਸ ਨੌਜਵਾਨ ਨੇ ਸੱਚੀ ਗੱਲ ਕਹਿ ਦਿੱਤੀ ਕਿ ਪੰਜਾਬ ਤੇਰੇ ਸਿਰ ਚੜ੍ਹ ਕੇ ਬੋਲੂਗਾ ਦਿੱਲੀਏ। ਜਦੋਂ ਪੰਜਾਬ ਗਾਇਆ, ਹਨੇਰੀਆਂ ਪੁੱਟ ਦਿੱਤੀਆਂ, ਦੁਸ਼ਮਣਾਂ ਦੇ ਸਿਰ ਚੜ੍ਹ ਕੇ ਬੋਲਿਆ ਇੱਕੋ ਹੀ ਪੰਜਾਬ ਦਾ ਬਹਾਦਰ ਨੌਜਵਾਨ ਸਿੱਧੂ ਮੂਸੇਵਾਲਾ। ਦੁਸ਼ਮਣ ਦੇ ਸਾਹ ਸੁੱਕ ਗਏ। ਦੁਸ਼ਮਣ ਨੇ ਉਸੇ ਦਿਨ ਤੋਂ ਸੋਚ ਲਿਆ ਸੀ ਕਿ ਇਸ ਜਵਾਨ ਨੂੰ ਹੁਣ ਬਹੁਤਾ ਚਿਰ ਸੰਸਾਰ ਤੇ ਰਹਿਣ ਨਹੀਂ ਦੇਣਾ, ਪਰ ਅਫਸੋਸ, ਸਾਡੇ ਆਪਣੇ ਸਮਝ ਨਹੀਂ ਸਕੇ, ਸਾਡੇ ਆਪਣੇ ਸਮਝ ਨਾ ਸਕੇ। ਉਹ ਬੈਕਵਰਡ ਮਾਨਸਾ ਨੂੰ ਸਿਰੇ ਤੇ ਲਿਜਾਣ ਵਾਲਾ, ਟਿੱਬਿਆਂ ਦਾ ਪੁੱਤ, ਉੱਚੀਆਂ ਸੋਚਾਂ ਰੱਖਣ ਵਾਲਾ, ਉਹ ਇਸ ਜ਼ਿਲ੍ਹੇ ਨੂੰ ਚਮਕਦਾ ਸਿਤਾਰਾ ਬਣਾਉਣ ਵਾਲਾ, ਵਿਕਾਸ ਦੇ ਪੱਖੋਂ ਬੇਰੁਜ਼ਗਾਰੀ ਖਤਮ ਕਰਨ ਵਾਲਾ, ਨੌਜਵਾਨਾਂ ਨੂੰ ਆਸ ਦੀ ਕਿਰਨ ਬਣਨ ਦੇ ਵਾਸਤੇ ਉਹਨੇ ਇੱਕ ਫੈਸਲਾ ਕੀਤਾ, ਸਿਆਸਤ ਵਿੱਚ ਪੈਰ ਧਰਿਆ। ਜਦੋਂ ਸਿਆਸਤ ਵਿੱਚ ਪੈਰ ਧਰਿਆ ਤੇ ਲੋਕਾਂ ਨੇ ਗਲਤ ਅੰਦਾਜ਼ੇ ਲਾਉਣੇ ਸ਼ੁਰੂ ਕਰ ਦਿੱਤੇ। ਕਈਆਂ ਨੇ ਕਿਹਾ, ਇਹ ਉਸ ਪਾਰਟੀ ਨਾਲ ਚਲਿਆ ਗਿਆ ਹੈ ਜਿਹਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ। ਕਈਆਂ ਨੇ ਕਿਹਾ, ਇਹ ਉਹਨਾਂ ਨਾਲ ਚਲਿਆ ਗਿਆ ਜਿਹੜੇ ਸਿੱਖਾਂ ਨੂੰ ਬਰਬਾਦ ਕਰਦੇ ਆ। ਇਹ RSS ਦੀ ਸੋਚ ਨਾਲ ਚਲਿਆ ਗਿਆ, ਇਹ ਦੁਸ਼ਮਣਾਂ ਨਾਲ ਚਲਿਆ ਗਿਆ। ਪਰ ਦੋਸਤੋ, ਉਦੋਂ ਸਾਰੇ ਅੰਦਾਜ਼ੇ ਗਲਤ ਸਾਬਤ ਕਰ ਦਿੱਤੇ ਉਸ ਜਵਾਨ ਨੇ, ਜਦੋਂ ਹੱਥ ਵਿੱਚ ਪਾਇਆ ਹੋਇਆ ਕੜਾ ਦਿਖਾਇਆ, ਸਿਰ ਤੇ ਬੱਧੀ ਹੋਈ ਦਸਤਾਰ, ਤੇ ਗਜ ਗਜ ਦੇ ਲੰਬੇ ਕੇਸ। ਉਸ ਨੌਜਵਾਨ ਨੇ ਜਦੋਂ ਚਮਕੇ ਉਹਨਾਂ ਨੂੰ ਪਿਆਰ ਕੀਤਾ ਤੇ ਉਹਨਾਂ ਦੀਆਂ ਟਰੈਕਟਰ ਤੇ ਸੰਦਾਂ ਤੇ ਗੱਡੀਆਂ ਤੇ ਲੱਗੀ ਹੋਈ ਮਰਦੇ ਮੁਜਾਹਿਦ ਸੰਤ ਜਰਨੈਲ ਸਿੰਘ ਦੀ ਤਸਵੀਰ ਨੇ ਸਾਰੇ ਸ਼ੰਕੇ ਖਤਮ ਕਰ ਦਿੱਤੇ। ਜਿਹੜੇ ਕਹਿੰਦੇ ਸੀ ਸਿੱਧੂ ਨੇ ਗਲਤ ਪਾਰਟੀ ਜੁਆਇਨ ਕਰ ਲਈ ਹੈ, ਉਹਨਾਂ ਦੇ ਮੂੰਹਾਂ ਨੂੰ ਤਾਲੇ ਜੜ ਦਿੱਤੇ। ਉਹਨੇ ਕਹਿ ਦਿੱਤਾ ਕਿ ਪਾਰਟੀ ਭਾਵੇਂ ਜਿਹੜੀ ਮਰਜ਼ੀ ਹੋਵੇ, ਪਰ ਦਿਲ ਦੇ ਵਿੱਚ ਜਿਹੜੇ ਸੰਤ ਦੀ ਜਗ੍ਹਾ ਹੈ ਉਸੇ ਦੀ ਰਹਿਣੀ ਹੈ। ਮਰਦੇ ਮੁਜਾਹਿਦ, ਸੰਤਾਂ ਨੂੰ ਅੱਤ ਦਾ ਪਿਆਰ ਕਰਨ ਵਾਲਾ, ਭਾਈ ਭਰਪੂਰ ਸਿੰਘ ਬਲਵੀਰ ਦੀਆਂ ਸਪੀਚਾਂ ਕਹਿਣ ਵਾਲਾ ਜਵਾਨ ਜਦੋਂ ਸਿਆਸਤ ਵਿੱਚ ਆਇਆ, ਤਰਥੱਲੀ ਮੱਚ ਗਈ, ਕਿਉਂਕਿ ਦੁਸ਼ਮਣ ਜਾਣਦਾ ਸੀ ਕਿ ਉਹਨੇ ਬੜਾ ਕੁਝ ਕਰਨਾ ਹੈ। ਪਰ ਅਫਸੋਸ, ਸਾਡੇ ਆਪਣੇ ਸਮਝ ਨਾ ਸਕੇ। ਸਾਡੇ ਆਪਣਿਆਂ ਨੇ ਚੱਲਦੀ ਹਨੇਰੀ ਦੇ ਵਿੱਚ ਸਾਡੇ ਆਪਣੇ ਗੁਆਚ ਗਏ। ਇੱਕ ਕਿਰਪਾਨ ਨੂੰ ਛੱਡ ਕੇ, ਸਿਧਾਂਤ ਨੂੰ ਛੱਡ ਕੇ ਝਾੜੂ ਦੇ ਪਿੱਛੇ ਭੱਜੇ, ਵਿਕਾਸ ਦੀ ਕਮਲੀ ਹਨੇਰੀ ਦੇ ਪਿੱਛੇ ਭੱਜੇ ਤੇ ਉਸ ਨੌਜਵਾਨ ਨੂੰ ਮਾਨਸਾ ਤੋਂ ਵਿਧਾਨ ਸਭਾ ਦੀ ਸੀਟ ਤੋਂ ਮੂਧੇ ਮੂੰਹ ਸੁੱਟ ਦਿੱਤਾ। ਉਹ ਬੜਾ ਅੱਤ ਦਾ ਕਾਲਾ ਦਿਨ ਸੀ ਜਿਸ ਦਿਨ ਸਿੱਧੂ ਦੀ ਹਾਰ ਹੋਈ ਸੀ, ਕਿਉਂਕਿ ਇੱਕ ਸੱਚਮੁੱਚ ਦਿਲੋਂ ਮਾਨਸਾ ਨੂੰ ਪਿਆਰ ਕਰਨ ਵਾਲਾ ਉਹ ਟਿੱਬਿਆਂ ਦਾ ਪੁੱਤ ਜੋ ਦਿਲੋਂ ਕੁਝ ਕਰਨਾ ਚਾਹੁੰਦਾ ਸੀ, ਜਿਹੜਾ ਪੈਸੇ ਵਾਸਤੇ ਨਹੀਂ ਸੀ ਆਇਆ, ਚਮਕ ਦਮਕ ਵਾਸਤੇ ਨਹੀਂ ਸੀ ਆਇਆ, ਉਹਦੇ ਕੋਲੇ ਸਭ ਕੁਝ ਸੀ, ਕੁਝ ਕਰਨ ਵਾਸਤੇ ਆਇਆ ਸੀ, ਪਰ ਲੋਕਾਂ ਦੇ ਗਲਤ ਅੰਦਾਜ਼ਿਆਂ ਨੇ ਉਹਦੇ ਮੱਥੇ ਤੇ ਕਲੰਕ ਲਾ ਦਿੱਤਾ, ਹਾਰ ਦੇ ਦਿੱਤੀ। ਉਹਦਾ ਮਨ ਟੁੱਟਿਆ, ਪਰ ਉਹ ਫਿਰ ਵੀ ਘਰ ਦੇ ਵਿੱਚ ਨਾ ਬੈਠਾ। ਉਹਨੇ ਕਿਹਾ, ਕੋਈ ਗੱਲ ਨਹੀਂ, ਲੋਕ ਵੱਡੇ ਹੁੰਦੇ ਐ, ਮੇਰੇ ਸਤਿਕਾਰਯੋਗ ਐ, ਮੈਂ ਫਿਰ ਉੱਠੂੰਗਾ, ਫਿਰ ਆਊਂਗਾ, ਫਿਰ ਬੇਨਤੀ ਕਰੂੰਗਾ, ਇਹਨਾਂ ਦੇ ਮਨ ਦੇ ਉੱਤੇ ਜਿਹੜਾ ਭੁਲੇਖਾ ਹੈ ਉਹ ਉਤਰ ਜਾਵੇਗਾ। ਦੋਸਤੋ, ਪਰ ਉਹ ਦਿਨ ਦੁਬਾਰਾ ਨਹੀਂ ਆਇਆ। ਬਦਕਿਸਮਤੀ ਸੀ ਮਾਨਸਾ ਦੇ ਲੋਕਾਂ ਦੀ, ਪੰਜਾਬ ਦੇ ਨੌਜਵਾਨਾਂ ਦੀ, ਕਿ ਉਹਨਾਂ ਦੇ ਵਿੱਚੋਂ ਇੱਕ ਹੀਰਾ ਜਿਹੜਾ ਬੁਲੰਦੀਆਂ ਨੂੰ ਛੂੰਹਦਾ ਸੀ, ਉਹਦਾ ਸਮਾਂ ਆ ਚੁੱਕਿਆ ਸੀ, ਕਿਉਂਕਿ ਦੁਸ਼ਮਣ ਉਹਦੀ ਪਛਾਣ ਕਰ ਚੁੱਕਾ ਸੀ। ਜਦੋਂ ਪੰਜਾਬ ਤੋਂ ਬਾਅਦ SYL ਗਾਣੇ ਦੀ ਰਿਕਾਰਡਿੰਗ ਕੀਤੀ, ਅਜੇ ਗਾਣਾ ਨਹੀਂ ਆਇਆ ਸੀ, ਪਰ ਲੀਕ ਹੋ ਗਿਆ। ਦੁਸ਼ਮਣ ਦੀ CID ਨੇ ਸਭ ਕੁਝ ਭਾਂਪ ਲਿਆ ਕਿ ਜਿਹੜਾ ਕੰਮ 92-93 ਦੇ ਵਿੱਚ ਅਧੂਰਾ ਰਹਿ ਗਿਆ ਸੀ ਸਿੰਘਾਂ ਤੋਂ, ਉਹ ਹੁਣ ਸਿੱਧੂ ਮੂਸੇਵਾਲਾ ਉਸ ਰਸਤੇ ਤੇ ਚੱਲ ਪਿਆ ਕਿਤੇ ਉਸ ਕੰਮ ਨੂੰ ਦੁਬਾਰਾ ਨੌਜਵਾਨਾਂ ਦੇ ਚੇਤਿਆਂ ਦੇ ਵਿੱਚ ਨਾ ਭਰ ਦੇਵੇ।
ਕਿਤੇ ਉਹੀ ਪੰਜਾਬ ਦੇ ਹੱਕ ਅਨੰਦਪੁਰ ਦਾ ਮਤਾ ਦੁਬਾਰਾ ਨੌਜਵਾਨਾਂ ਦੇ ਚੇਤਿਆਂ ਦੇ ਵਿੱਚ ਨਾ ਜਾਵੇ। ਦੁਸ਼ਮਣ ਨੇ ਕਾਹਲੀ ਕਾਹਲੀ ਦੇ ਨਾਲ ਤਿਆਰੀ ਕੀਤੀ, ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਨੂੰ ਖਰੀਦਿਆ, ਕੱਢਿਆ, ਏਡੇ ਏਡੇ ਅਸਲੇ ਜਿਹੜੇ ਬਾਰਡਰਾਂ ਤੇ ਦੁਸ਼ਮਣਾਂ ਦੇ ਨਾਲ ਚੱਲਦੇ ਐ, AK-40 ਗੰਨਾਂ ਆਈਆਂ, ਰੇਕੀਆਂ ਹੋਈਆਂ, ਤੇ ਦਿਨਾਂ ਦੇ ਵਿੱਚ ਉਸ ਨੌਜਵਾਨ ਦੇ ਦੁਸ਼ਮਣ ਨੇੜੇ ਆ ਲੱਗਿਆ। ਪਰ ਸਾਡੇ ਆਪਣੇ ਅਖੌਤੀ ਕਹਾਉਣ ਵਾਲੀ ਸਰਕਾਰ ਨੇ, ਜਿਹੜੀ ਦੁਸ਼ਮਣ ਨਾਲ ਰਲ ਚੁੱਕੀ ਸੀ, ਜਿਹੜੇ ਉਹਦੇ ਅੰਗ ਰੱਖਿਅਕ ਸੀ, ਉਹ ਵਾਪਸ ਲੈ ਲਏ। ਫੋਟੋਆਂ ਪਾ ਪਾ ਕਹਿ ਦਿੱਤੀਆਂ ਕਿ ਹੁਣ ਮੌਕਾ ਹੈ ਸਿੱਧੂ ਨੂੰ, ਜਿਹਨੇ ਮਾਰਨਾ ਮਾਰ ਸਕਦਾ ਹੈ। ਉਸ ਨੌਜਵਾਨ ਨੂੰ ਇਕੱਲਾ ਛੱਡ ਦਿੱਤਾ। ਬਦਕਿਸਮਤੀ ਪੰਜਾਬ ਦੀ, ਬਦਕਿਸਮਤੀ ਮਾਨਸਾ ਜ਼ਿਲ੍ਹੇ ਦੀ ਕਿ ਉਸ ਨੌਜਵਾਨ ਨੂੰ ਦੇ ਨੇੜੇ ਜਿਹੜਾ ਦੁਸ਼ਮਣ ਪਹੁੰਚਿਆ। ਐਸਾ ਦਿਨ ਮੰਦਭਾਗਾ ਚੜ੍ਹਿਆ ਜਦੋਂ ਪਿੰਡ ਜਵਾਹਰਕੇ ਦੇ ਵਿੱਚ ਸ਼ੁਭਦੀਪ ਸਿੱਧੂ ਦੀ, ਮੂਸੇ ਵਾਲੇ ਦੀ ਬੇਅੰਤ ਗੋਲੀਆਂ ਮਾਰ ਕੇ ਉਹਦੀ ਮੌਤ ਕਰ ਦਿੱਤੀ। ਦੁਨੀਆ ਤੋਂ ਭਾਵੇਂ ਸਿੱਧੂ ਦਾ ਸਰੀਰ ਚਲਿਆ ਗਿਆ ਹੈ, ਪਰ ਰੂਹ ਕਰਕੇ ਅੱਜ ਵੀ ਨੌਜਵਾਨਾਂ ਦੇ ਹਿਰਦਿਆਂ 'ਚ ਵਸਦਾ ਹੈ। ਅੱਜ ਵੀ ਉਹਨਾਂ ਦੀਆਂ ਤਸਵੀਰਾਂ, ਉਹਦੀਆਂ ਗਾਣਿਆਂ ਦੇ ਵਿੱਚ ਕਹੀਆਂ ਹੋਈਆਂ ਗੱਲਾਂ ਅੱਜ ਵੀ ਨੌਜਵਾਨਾਂ ਦੇ ਹਿਰਦਿਆਂ ਦੇ ਵਿੱਚ ਉੱਕਰੀਆਂ ਪਈਆਂ, ਕਦੇ ਨਹੀਂ ਭੁੱਲਣਗੇ। ਜਿਹੜੀਆਂ ਗੱਲਾਂ ਸਿੱਧੂ ਨੇ ਬੋਲੀਆਂ ਤੇ ਕਹੀਆਂ, ਨੌਜਵਾਨ ਅੱਜ ਵੀ ਹਿਰਦਿਆਂ ਵਿੱਚ ਵਸਾਈ ਬੈਠੇ ਐ। ਆਸ ਕਰਦੇ ਹਾਂ ਦੁਬਾਰਾ ਸਿੱਧੂ ਆਵੇਗਾ, ਆ ਗਿਆ ਹੈ, ਉਸ ਬੱਚੇ ਦੇ ਵਿੱਚੋਂ ਪ੍ਰਗਟ ਹੋਵੇਗਾ, ਗਾਵੇਗਾ, ਦੁਬਾਰੇ SYL ਗਾਊਗਾ, ਪੰਜਾਬ ਵੀ ਗਾਊਗਾ। ਮੈਨੂੰ ਆਸ ਹੈ ਕਿ ਜਿਹੜੇ ਦੁਸ਼ਮਣਾਂ ਨੇ ਉਹਨੂੰ ਮਾਰ ਮੁਕਾਉਣ ਦਾ ਵਾਅਦਾ ਮਨ ਦੇ ਵਿੱਚ ਪਾਲ ਲਿਆ, ਉਹ ਭੁਲੇਖੇ ਦੇ ਵਿੱਚ ਹੈ। ਸਿੱਧੂ ਇੱਥੇ ਹੀ ਹੈ, ਕਿਤੇ ਜਾਣ ਵਾਲਾ ਨਹੀਂ, ਜ਼ਰੂਰ ਆਊਗਾ, ਪੰਜਾਬ ਵੀ ਗੂੰਜੂਗਾ, SYL ਵੀ ਗੂੰਜੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਆਵਾਜ਼ ਹੈ, ਉਹ ਵੀ ਦੋਸਤੋ ਗੂੰਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।